ਮਾਮਾ ਬਹੁਤ ਦੁਖੀ ਆ।
ਇੱਕ ਬਾਪ ਨੂੰ ਜੇ ਹੌਸਲਾ ਹੁੰਦਾ ਤਾਂ ਆਪਣੇ ਪੁੱਤ ਦਾ ਹੁੰਦਾ। ਖੜਾ ਖੜਾ ਹੀ ਪਿੱਛੇ ਨੂੰ ਡਿੱਗ ਪੈਂਦਾ, ਸਰੀਰ ਕਰਨ ਕੰਮ ਕਰਨੋਂ ਹਟ ਗਿਆ, ਬੈੱਡ ਸੋਰ ਹੋ ਗਏ, ਵੱਡੇ ਵੱਡੇ ਜ਼ਖਮ ਹੋ ਗਏ।
ਸਾਡੇ ਪਿੰਡ ਦਾ ਮੁੰਡਾ ਲੱਗਿਆ ਆ ਰਵੀ, ਸੂਰੀ ਹਸਪੀਟਲ ਲੱਗਿਆ ਆ। ਉਹਦੇ ਕੋਲੋਂ ਅਸੀਂ ਗਲੂਕੋਸ਼ ਵਿੱਚ ਟੀਕੇ, ਜਿਹੜੀਆਂ ਟੱਟੀਆਂ ਲੱਗੀਆਂ ਸੀ ਉਹਨਾਂ ਦੀ ਦਵਾਈ ਦਿੱਤੀ ਤੇ ਬਾਕੀ ਪੱਟੀਆਂ ਉਹ ਕਰਦਾ।
ਕਿਵੇਂ ਆ ਵਾਈਟਲ ਵਗੈਰਾ ਹੁਣ?
ਵਾਈਟਲ ਵਗੈਰਾ ਠੀਕ ਆ, ਥੋੜਾ ਬੀਪੀ ਘੱਟ ਆ ਰਿਹਾ, ਸੈਚੂਰੇਸ਼ਨ ਮੇਨਟੇਨ ਨਹੀਂ ਕਰ ਰਿਹਾ।
ਹੁਣ ਠੀਕ। ਹਾਂ ਬਾਈ, ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ, ਠੀਕ ਆ? ਤੇ ਕੀ ਸਮੱਸਿਆ ਕੀ ਸੀ ਇਹਨਾਂ ਦੀ?
ਤਿੰਨ ਕੁ ਮਹੀਨੇ ਤੋਂ ਮੈਨੂੰ ਜਦੋਂ ਫੋਨ ਆਇਆ ਸੀ ਨਾ ਵੀ ਵੀ ਇਹਨਾਂ ਦੇ ਬੈੱਡ ਸੋਲ ਹੋਇਆ ਆ, ਤੇ ਮੈਂ ਤਿੰਨ ਕੁ ਮਹੀਨੇ ਪਹਿਲਾਂ ਇਹਨਾਂ ਦੇ ਘਰ ਗਿਆ ਸੀਗਾ ਤੇ ਉੱਥੇ ਜਾ ਕੇ ਜਦੋਂ ਮੈਂ ਹਾਲਾਤ ਦੇਖੇ ਤਾਂ ਇੱਦਾਂ ਹੀ ਸੀਗੇ ਜਿੱਦਾਂ ਹੁਣ ਆ।
ਹੂੰ
ਤੇ ਆਪਾਂ ਇਹਨਾਂ ਦਾ ਟ੍ਰੀਟਮੈਂਟ ਜਿੱਦਾਂ ਵੀਹ ਕੁ ਦਿਨ ਜਿਹੜਾ ਲੋਕਲ ਹਸਪੀਟਲ ਆ ਪ੍ਰਾਈਵੇਟ ਸਾਡੇ ਡਾਕਟਰ ਸੂਰੀ ਜੀ ਦਾ, ਉੱਥੋਂ ਕਰਵਾਇਆ ਤੇ ਉੱਥੇ ਵੀ ਉਹਨਾਂ ਨੇ ਕਿਹਾ ਵੀ ਅਰੋੜਾ ਜੀ, ਇਹਨਾਂ ਦੀ ਪ੍ਰੋਬਲਮ ਜ਼ਿਆਦਾ ਹੈ, ਵੀ ਇਹਨੂੰ ਕਿਤੇ ਚੰਗੇ।
ਹੁਣ ਬੈੱਡ ਸੋਰ ਕਿੰਨੇ ਕੁ ਇਹਨਾਂ ਦੇ?
ਤਿੰਨ ਕੁ ਜਗ੍ਹਾ ਤੇ ਆ ਜੀ, ਹਨਾ?
ਹਾਂਜੀ, ਪਿੱਛੇ ਜੀ ਜ਼ਖਮ ਸਾਈਡਾਂ ਪਰ ਹੋਊਗਾ ਥੋੜ੍ਹੇ ਜਿਹੇ ਬਾਂਹ ਦੀ ਆ ਜਿੱਦਾਂ।
ਇੱਕ ਇੱਥੇ ਆ, ਇੱਕ ਬੈਕ ਤੇ, ਇੱਕ
ਇਹਨਾਂ ਨੂੰ ਅਧਰੰਗ ਹੋਇਆ ਸੀਗਾ?
ਥੋੜਾ ਸੀਗਾ ਸਰ ਭਾਜੀ, ਜਿੱਦਾਂ ਮਤਲਬ ਹੱਥ ਪੈਰ ਕੰਬਦੇ ਸੀਗੇ। ਹਾਂਜੀ, ਘੁੰਮਦੇ।
ਪਹਿਲਾਂ ਕੋਈ ਨਸ਼ਾ ਕਰਦੇ ਸੀ?
ਨਹੀਂ, ਕੋਈ ਨਸ਼ਾ ਨਹੀਂ, ਬੀ
ਸ਼ਰਾਬ ਪੀਂਦੇ ਹੋਣੇ?
ਕੋਈ ਵੀ ਨਹੀਂ, ਬੀੜੀ ਤੱਕ ਨਸ਼ਾ ਨਹੀਂ ਜੀ।
ਬੀੜੀ ਦਾ ਨਹੀਂ, ਕੋਈ ਸ਼ਰਾਬ ਦਾ ਨਹੀਂ, ਕੋਈ ਨਸ਼ਾ ਨਹੀਂ ਏਦਾਂ ਦਾ ਸੀਗਾ।
ਠੀਕ ਹੈ। ਜਦੋਂ ਇਹਨਾਂ ਦਾ ਸਰੀਰ ਖੜਿਆ ਉਦੋਂ ਕੀ ਗੱਲ ਹੋਈ ਸੀਗੀ?
ਦਿਹਾੜੀ ਉਦੋਂ ਪਤਾ ਨਹੀਂ ਕੰਮ ਤੇ ਗਿਆ ਦੇ ਨਾ ਬਾਂਹ 'ਚ ਦਰਦ ਹੋਇਆ ਸੀਗਾ। ਉਸ ਤੋਂ ਬਾਅਦ ਜਿੱਦਾਂ ਥੋੜ੍ਹਾ ਥੋੜ੍ਹਾ ਸਾਰਾ ਸਰੀਰ ਕੰਬਣ ਲੱਗ ਪਿਆ ਵੀ ਜਿੱਦਾਂ ਕੰਮ ਹੁੰਦਾ ਨਾ ਸੀ ਲੱਤਾਂ ਬਾਹਾਂ ਤੋਂ ਵੀ, ਉੱਦਾਂ ਤੁਰੀ ਫਿਰੀ ਜਾਣਾ, ਜੇ ਪਿੱਛੇ ਨੂੰ ਖੁਰੀਆਂ ਮੋੜਨਾ ਤਾਂ ਪਿੱਛੇ ਨੂੰ ਡਿੱਗ ਪੈਣਾ ਜਾਂ ਟੈਨਸ਼ਨ ਵੀ ਕੋਈ ਦੂਜਾ ਨਾ ਸੀ।
ਹਾਂ, ਕੋਈ ਟੈਨਸ਼ਨ ਲੈਂਦੇ ਸੀ ਕਿਸੇ ਚੀਜ਼ ਦੀ ਜ਼ਿਆਦਾ?
ਮੁੰਡਾ ਵੀ ਹੁਣ ਜਿੱਦਾਂ ਸਾਲ ਕੁ ਹੋ ਗਿਆ ਸੀ ਨਸ਼ਾ ਕਰਦੇ ਨੂੰ, ਪਹਿਲਾਂ ਕੋਈ ਟੈਨਸ਼ਨ ਨਾ ਸੀ। ਕੁੜੀਆਂ ਸੀਗੀਆਂ, ਵਿਆਹਤੀਆਂ ਸੀਗੀਆਂ ਸੱਤ।
ਮੁੰਡਾ ਨਸ਼ਾ ਕਰਦਾ
ਹਾਂਜੀ, ਮੁੰਡਾ ਨਸ਼ਾ ਕਰਦਾ,
ਕੀ?
ਚਿੱਟਾ ਪੀਂਦਾ ਸੀ।
ਚਿੱਟਾ ਪੀਂਦਾ ਸੀ। ਹਾਂਜੀ, ਤਿੰਨ ਗੁੱਡੀਆਂ, ਇੱਕ ਮੁੰਡਾ ਸੀਗਾ।
ਹਾਂ, ਕਿੰਨੇ ਬੱਚੇ ਆ ਤੁਹਾਡੇ? ਤੇ ਹੁਣ ਉਹ ਮੁੰਡਾ ਕਿੱਥੇ ਆ?
ਮੁੰਡਾ ਸੈਂਟਰ 'ਚ ਭੇਜਿਆ ਆ।
ਪਿੰਡ ਵਾਲਿਆਂ ਨੇ ਸਹਿਯੋਗ ਕੀਤਾ ਜਿੱਦਾਂ ਸਾਰਿਆਂ ਨੇ, ਹਰ ਮਹੀਨੇ ਪੇਮੈਂਟ ਕਰਦੇ ਰਹੇ ਉਹ।
ਅੱਛਾ, ਹਾਂ,
ਤੇ ਕੱਲ੍ਹ ਹੀ ਉਹਨੂੰ ਛੁੱਟੀ ਦਵਾਈ ਸੈਂਟਰ ਤੋਂ, ਕੱਲ੍ਹ ਦਵਾਈ।
ਹੂੰ,
ਹਾਂਜੀ, ਕੱਲੇ ਦਵਾਈ, ਜ਼ਿਆਦਾ ਇਹਨਾਂ ਦੀ ਹਾਲਤ ਖਰਾਬ ਹੋ ਗਈ ਸੀ।
ਤੇ ਹੁਣ ਵੱਡੀ ਕੁੜੀ ਦੇ ਕੋਲ ਰੱਖਿਆ ਜੀ, ਉਹਦੇ ਘਰ ਵਾਲੇ ਦੇ ਨਾਲ ਕੰਮ ਤੇ ਜਾਂਦਾ ਹੁਣ। ਕੱਲ੍ਹ ਹੀ ਛੁੱਟੀ ਦਵਾਈ ਉਹਨੂੰ, ਉਹ ਵੀ ਇਹਨਾਂ ਕਰਕੇ ਵੀ ਬਾਪ
ਚਲੋ
ਇਹਨਾਂ ਘਰ
ਤੇਰੇ ਦੀ ਹਾਲਾਤ ਸਹੀ ਨਹੀਂ ਹੈਗੇ, ਵੀ ਇੱਕ ਵਾਰ ਦੇਖ ਜਾ ਕੇ। ਇਹ ਸੀ।
ਕੱਲੇ ਹੋਈ ਇਹਨਾਂ ਦੀ ਗਿਆਰਾਂ ਕੁ ਵਜੇ ਜ਼ਿਆਦੇ ਦੂਜੇ ਹੋ ਗਏ ਸੀ, ਇਹਨਾਂ ਨੂੰ ਕੁਛ ਪਤਾ ਨਹੀਂ ਲੱਗਾ, ਡਿੱਗ ਪਏ। ਮੈਂ ਵੀ ਘਬਰਾ ਗਈ, ਘਰ ਦੇ ਵਿੱਚ ਇਕੱਲੀ ਸੀਗੀ। ਫਿਰ ਮੈਂ ਕੁੜੀਆਂ ਨੂੰ ਫੋਨ ਕੀਤਾ ਰੋਂਦੀ ਨੇ, ਕੁੜੀਆਂ ਫਿਰ ਸਾਰੀਆਂ ਹੀ ਆ ਗਈਆਂ। ਫਿਰ ਤਾਂ ਉਹਨੇ ਮੁੰਡੇ ਨੂੰ ਫਿਰ ਛੇਤੀ ਬੁਲਾਇਆ।
ਪਹਿਲਾਂ ਇਹਨਾਂ ਦੀ ਗੱਲ ਦੀ ਵੀ ਸਮਝ ਲੱਗਦੀ ਸੀ, ਹੁਣ ਨਹੀਂ ਲੱਗਦੀ, ਥੋੜੇ ਦਿਨਾਂ ਤੋਂ ਨਹੀਂ ਗੱਲ ਦੀ ਸਮਝ।
ਹੁਣ ਥਥਲਾਉਣ ਲੱਗ ਗਈ ਜੀਭ,
ਹਾਂਜੀ, ਪਤਾ ਨਹੀਂ ਤਦਰਾ ਵੀ ਸਮਝ ਹੀ ਨਹੀਂ ਲੱਗਦੀ, ਮੂੰਹ 'ਚ ਕਹਿੰਦੇ ਹੈਗੇ ਜਣ ਪਤਾ ਨਹੀਂ ਲੱਗਦਾ ਹੈਗਾ ਵੀ ਕੀ ਕਹਿੰਦੇ ਕੀ।
ਆਵਾਜ਼ ਆਉਂਦੀ ਆ।
ਆਵਾਜ਼ ਹੁਣ ਮਾੜੀ ਮਾੜੀ ਆ, ਜਣ ਜ਼ਿਆਦੇ ਪਹਿਲਾਂ ਸੀਗੀ ਸੋਹਣੀ ਆਵਾਜ਼।
ਪਿੰਡ ਰੁੜਕੀ ਕਲਾਂ, ਤਹਿਸੀਲ ਬਲਾਚੌਰ, ਜ਼ਿਲ੍ਹਾ ਨਵਾਂ ਸ਼ਹਿਰ। ਉੱਥੋਂ ਸਾਡਾ ਛੋਟਾ ਭਰਾ ਅਰੋੜਾ ਪੀਪੀ ਲੈ ਕੇ ਆਇਆ ਅਵਤਾਰ ਸਿੰਘ ਜੀ ਨੂੰ। ਇਹਨਾਂ ਦੀ ਤੁਸੀਂ ਵੀਡੀਓ ਦੇਖੋ, ਘਰ ਦੀਆਂ ਵੀਡੀਓ, ਜਿਹੜੇ ਜਿਹੜੇ ਹਾਲਾਤ 'ਚ ਪਏ ਸੀ ਘਰ 'ਚ। ਵੇਖੋ ਕੀ ਹਾਲ ਸੀ ਘਰ ਦੇ ਵਿੱਚ ਅਵਤਾਰ ਸਿੰਘ ਦੇ, ਜਿਹੜਾ ਕਿਸੇ ਟਾਈਮ ਵਧੀਆ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਚਾਰ ਪੈਸੇ ਕਮਾਉਂਦਾ ਸੀ, ਧੀਆਂ ਨੂੰ ਪੜ੍ਹਾਇਆ, ਪਾਲਿਆ, ਵਿਆਹਿਆ, ਵਧੀਆ ਆਪਣੇ ਘਰੀਂ ਵਸਦੀਆਂ। ਇੱਕ ਪੁੱਤ ਸੀ, ਉਹਨੂੰ ਵੀ ਬੜੇ ਚਾਵਾਂ ਲਾਡਾਂ ਨਾਲ ਪਾਲਿਆ ਸੀ, ਪਰ ਸ਼ਾਮ ਸਾਡੇ ਪੰਜਾਬ ਦੇ ਵਿੱਚ ਜਿਹੜਾ ਛੇਵਾਂ ਦਰਿਆ ਵਗਦਾ ਚਿੱਟੇ ਦਾ, ਐਸੀ ਐਸੀ ਕੋਈ ਮਾੜੀ ਹਨੇਰੀ ਝੁੱਲੀ, ਉਹ ਬੱਚੇ ਨੂੰ ਨਸ਼ੇ ਦੀ ਦਲਦਲ ਚ ਲੈ ਡੁੱਬੀ। ਪਰ ਸ਼ੁਕਰ ਆ ਰੁੜਕੀ ਕਲਾਂ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਪੈਸੇ ਇਕੱਠੇ ਕਰਕੇ ਪਿੰਡ ਚੋਂ ਉਹ ਬੱਚੇ ਦੇ ਇਲਾਜ ਵਾਸਤੇ ਉਹਨੂੰ ਰੀਹੈਬ ਸੈਂਟਰ ਭੇਜਿਆ। ਹੁਣ ਰੀਹੈਬ ਤੋਂ ਆ ਕੇ ਉਹ ਆਪਣੀ ਜੀਜੇ ਦੇ ਨਾਲ ਆਪਣੀ ਭੈਣ ਦੇ ਘਰੇ ਰਹਿ ਕੇ ਦੁਬਾਰਾ ਫੇਰ ਤੋਂ ਉੱਠ ਕੇ ਖੜੇ ਹੋਣ ਦੀ ਕੋਸ਼ਿਸ਼ ਕਰ ਰਿਹਾ। ਪਰ ਅਵਤਾਰ ਸਿੰਘ ਦਿਨੋਂ ਦਿਨ ਡਿੱਗਦਾ ਜਾ ਰਿਹਾ, ਕਿਉਂਕਿ ਇੱਕ ਬਾਪ ਨੂੰ ਜੇ ਹੌਸਲਾ ਹੁੰਦਾ ਤਾਂ ਆਪਣੇ ਪੁੱਤ ਦਾ ਹੁੰਦਾ। ਜਦੋਂ ਪੁੱਤ ਦਾ ਹੌਸਲਾ ਨਾ ਹੋਵੇ, ਪੁੱਤ ਦੀਆਂ ਸ਼ਿਕਾਇਤਾਂ ਆਉਂਦੀਆਂ ਹੋਣ, ਪੁੱਤ ਦੇ ਹਰ ਰੋਜ਼ ਲਾਂਭੇ ਆਉਂਦੇ ਹੋਣ, ਤਾਂ ਬਾਪ ਦੇ ਦਿਲ ਤੇ ਕੀ ਬੀਤਦੀ ਹੋ। ਇੱਕ ਤਾਂ ਪਹਿਲਾਂ ਹੀ ਬਿਮਾਰ ਆ, ਨਿਊਰੋਲੋਜੀ ਦੀ ਸਮੱਸਿਆ, ਨਾੜਾਂ ਦੀ ਕੋਈ ਸਮੱਸਿਆ ਆ ਰਹੀ ਆ, ਖੜਾ ਖੜਾ ਹੀ ਪਿੱਛੇ ਨੂੰ ਡਿੱਗ ਪੈਂਦਾ, ਸਰੀਰ ਕਰਨ ਕੰਮ ਕਰਨੋਂ ਹਟ ਗਿਆ, ਸਰੀਰ ਬਿਲਕੁਲ ਮੰਜੇ ਤੇ ਚਲਾ ਗਿਆ ਤੇ ਪਿੱਛੇ ਬੈੱਡ ਸੋਰ ਹੋ ਗਏ, ਵੱਡੇ ਵੱਡੇ ਜ਼ਖਮ ਹੋ ਗਏ, ਕਿਉਂਕਿ ਪੁੱਤ ਨਹੀਂ ਸੰਭਾਲਣਾ ਸੀ, ਪੁੱਤ ਨਹੀਂ ਪਾਸਾ ਦਬਾਉਣਾ ਸੀ, ਪੁੱਤ ਨਹੀਂ ਨਿਭਾਉਣਾ ਸੀ। ਪੁੱਤ ਤਾਂ ਆਪ ਆਪਣੀ ਸੋਝੀ ਤੋਂ ਦੂਰ ਹੋਇਆ ਬੈਠਾ। ਅਰਦਾਸ ਕਰਿਓ ਬਾਈ ਅਵਤਾਰ ਸਿੰਘ ਵਾਸਤੇ। ਤੁਹਾਡਾ ਕੀ ਨਾਮ ਆ ਭੈਣੇ?
ਬਲਵਿੰਦਰ ਕੌਰ।
ਬਲਵਿੰਦਰ ਕੌਰ ਵਾਸਤੇ। ਇਹਨਾਂ ਦੇ ਘਰ 'ਚ ਦੁਬਾਰਾ ਫੇਰ ਤੋਂ ਖੁਸ਼ੀਆਂ ਆਉਣ। ਇਹਨਾਂ ਦਾ ਬੇਟਾ, ਉਹਦਾ ਕੀ ਨਾਮ ਆ ਭੈਣੇ?
ਰੋਹਿਤ ਬੰਗਾ।
ਰੋਹਿਤ,
ਰੋਹਿਤ ਬੰਗਾ, ਹਾਂਜੀ।
ਬੰਗ
ਰੋਹਿਤ ਬੰਗਾ,
ਕੰਮ ਵੀ ਬਹੁਤ ਵਧੀਆ ਕਰਦਾ
ਬੰਗੜ ਬੰਗਾ
ਬੰਗੜ।
ਸੀ। ਬੰਗਾ ਹੈ, ਬੰਗਾ।
ਬੰਗਾ
ਹਾਂਜੀ, ਬੰਗਾ। ਪਲੰਬਰ ਦਾ ਕੰਮ ਕਰਦੇ ਸੀ, ਬਹੁਤ ਵਧੀਆ ਕੰਮ ਕਰਦੇ ਸੀ।
ਬਸ ਅਰਦਾਸ ਕਰਿਓ ਰੋਹਿਤ ਠੀਕ ਹੋ ਕੇ
ਪਲੰਬਰ ਦਾ ਕੰਮ ਕਰਦਾ।
ਦੁਬਾਰਾ ਫੇਰ ਤੋਂ ਆਪਣੀ ਕਿਰਤ ਕਮਾਈ ਕਰ ਸਕੇ, ਆਪਣੇ ਬਾਪ ਦਾ ਸਹਾਰਾ ਬਣ ਸਕੇ, ਆਪਣੇ ਬਾਪ ਨੂੰ ਖੁਸ਼ੀਆਂ ਦੇ ਸਕੇ, ਆਪਣੇ ਬਾਪ ਦੇ ਸੁਪਨੇ ਪੂਰੇ ਕਰ ਸਕੇ, ਆਪਣੀ ਮਾਂ ਦੀਆਂ ਸਦਰਾਂ ਨੂੰ ਪੂਰਾ ਕਰ ਸਕੇ। Waheguru ਜੀ ਕਾ ਖਾਲਸਾ।